ਹਾਂਜੀ, ਤਾਂ ਅੱਜ ਦਾ ਐਸਪੀਰੈਂਟ ਬਹੁਤ ਜ਼ਿਆਦਾ ਦੁਖੀ ਹੈ, ਬਹੁਤ ਜ਼ਿਆਦਾ ਟਾਈਮ ਤੋਂ ਤਿਆਰੀ ਕਰ ਰਿਹਾ, ਬਟ ਫਿਰ ਵੀ ਕੁਝ ਰੀਜ਼ਨਸ ਨੇ ਜਿਹੜੇ ਕਿ ਉਸ ਨੂੰ ਨਹੀਂ ਸਮਝ ਆ ਰਹੇ, ਜਿਸ ਕਰਕੇ ਉਸ ਨੂੰ ਉਸ ਦੀ ਡ੍ਰੀਮ ਜੌਬ ਨਹੀਂ ਮਿਲ ਪਾ ਰਹੀ। ਤਾਂ ਅੱਜ ਤੁਹਾਡੇ ਸਾਹਮਣੇ ਤੁਹਾਡੇ ਹੀ ਵਰਗੇ ਐਸਪੀਰੈਂਟ ਆਪਣੇ ਵਿਚਾਰ ਪੇਸ਼ ਕਰਨਗੇ।
Thank you sir. ਮੈਂ ਆਪਣੀ ਪ੍ਰੀਪਰੇਸ਼ਨ 2023 ਅਗਸਤ ਵਿੱਚ ਸ਼ੁਰੂ ਕਰਤੀ ਸੀ, ਜਦੋਂ ਮੇਰੇ BCom ਦਾ ਲਾਸਟ ਈਅਰ ਸੀ, ਅਤੇ ਹੁਣ ਤੱਕ ਵੀ ਮੈਂ ਕੋਈ ਐਗਜ਼ਾਮ ਨਹੀਂ ਕਰੈਕ ਕਰ ਪਾਇਆ। ਇਸ ਦਾ ਕਾਰਨ ਇਹ ਨਹੀਂ ਕਿ ਮੈਨੂੰ ਜ਼ਿਆਦਾ ਨੌਲੇਜ ਨਹੀਂ, ਪਰ ਇਹ ਹੈ ਕਿ ਜਿਨ੍ਹਾਂ ਐਗਜ਼ਾਮਸ ਦੀ ਮੈਂ ਤਿਆਰੀ ਕਰ ਰਿਹਾ, ਉਹਨਾਂ ਵਿੱਚ ਜੋ ਰੈਲੇਵੈਂਟ ਟੋਪਿਕਸ, ਰੈਲੇਵੈਂਟ ਜੋ ਕੁਐਸਚਨਸ ਕਵਰ ਹੁੰਦੇ ਹੈ, ਮੈਂ ਉਹਨਾਂ ਤੋਂ ਥੋੜ੍ਹਾ ਸਾਈਡਵੇਜ਼ ਹਾਂ। ਬਹੁਤ ਸਾਰੇ ਐਨਾਲਿਸਿਸ ਕਰਨ ਤੋਂ ਬਾਅਦ, PYQ analysis, trend analysis ਤੋਂ ਮੈਨੂੰ ਆਹ ਪਤਾ ਲੱਗਿਆ ਕਿ ਇਕੱਲੀ ਨੌਲੇਜ ਹੋਣਾ ਇਨਫ ਨਹੀਂ ਹੈ, ਬਲਕਿ ਜੋ ਐਗਜ਼ਾਮ ਵਿੱਚ ਰੈਲੇਵੈਂਟ ਕੁਐਸਚਨਸ ਆਉਣਗੇ, ਉਹਨਾਂ ਦਾ ਟਾਈਪ ਜਾਣਨੀ ਬਹੁਤ ਜ਼ਰੂਰੀ ਹੈ। ਮੇਰੇ ਐਕਸਪੀਰੀਅੰਸ ਤੋਂ ਮੈਨੂੰ ਇਹ ਪਤਾ ਲੱਗਿਆ ਹੈ ਕਿ ਪੰਜਾਬ ਦੇ ਮੋਸਟਲੀ ਪੇਪਰ ਜੋ PSSSB conduct ਕਰਾਉਂਦੀ ਹੈ, ਉਹਨਾਂ ਵਿੱਚ ਜ਼ਿਆਦਾ ਨੌਲੇਜ ਬੇਸਡ ਕੁਐਸਚਨਸ ਨਹੀਂ ਆਉਂਦੇ, ਜਿੱਦਾਂ ਕਿ assertion reason type, match the following, correct arrange chronologically, ਇਸ ਟਾਈਪ ਦੇ ਕੁਐਸਚਨਸ ਨਹੀਂ ਆਉਂਦੇ, ਸਗੋਂ factual one liner type question ਆਉਂਦੇ ਹੈ, ਜੋ ਕਿ ਨੌਲੇਜ ਤੋਂ ਜ਼ਿਆਦਾ ਮੈਮਰੀ ਬੇਸਡ ਕੁਐਸਚਨਸ ਹੁੰਦੇ ਹੈ, ਜਿਨ੍ਹਾਂ ਵਿੱਚ ਜ਼ਿਆਦਾਤਰ ਰੱਟਾ ਫਿਕੇਸ਼ਨ ਟੈਸਟ ਹੁੰਦੀ ਹੈ। ਤਾਂ ਕਰਕੇ ਮੈਂ ਆਪਣੀ ਪ੍ਰੀਪਰੇਸ਼ਨ ਥੋੜ੍ਹੀ ਜਿਹੀ ਉਸ ਟਾਈਪ ਨੂੰ ਮੋਲਡ ਕਰ ਰਿਹਾ ਕਿ ਮੈਂ ਥੋੜ੍ਹੇ ਜਿਹੇ ਫੈਕਚੁਅਲ ਕੁਐਸਚਨਸ ਵੀ ਮੈਮੋਰਾਈਜ਼ ਕਰ ਸਕਾਂ, ਅਤੇ ਆਹੀ ਮੇਰੀ ਸਟ੍ਰੈਟਜੀ ਹੈ ਜੀ। ਇਸੇ ਵਿੱਚ ਸਰ ਮੇਰੀ ਹੈਲਪ ਕਰਦੇ ਨੇ। ਸਰ ਵੀ PYQ ਦਾ ਐਨਾਲਿਸਿਸ ਕਰਾਉਂਦੇ ਨੇ ਪ੍ਰੋਪਰ ਏਜੰਸੀ ਵਾਈਜ਼, ਤਾਂ ਕਿ ਜਿਹੜੀ ਵੀ ਏਜੰਸੀ ਨੇ ਪੰਜਾਬ ਦਾ ਆਉਣ ਵਾਲਾ ਐਗਜ਼ਾਮ ਲੈਣਾ, ਉਸਦੇ ਹਿਸਾਬ ਨਾਲ ਆਪਣੀ ਪ੍ਰੀਪਰੇਸ਼ਨ ਪੂਰੀ ਰੈਲੇਵੈਂਟ ਅਤੇ ਪ੍ਰੋਪਰ ਹੋ ਸਕੇ।
ਠੀਕ ਹੈ ਜੀ, thank you so much, wish you all the best. ਤਾਂ ਉਮੀਦ ਕਰਦੇ ਹਾਂ ਜੀ ਤੁਸੀਂ ਵੀ ਗੱਲਾਂ ਨੂੰ ਸਮਝੇ ਹੋਵੋਗੇ। ਦੇਖੋ, ਵਾਰ-ਵਾਰ ਮੈਂ ਵੀ ਇਹੀ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਬਹੁਤ ਜ਼ਿਆਦਾ ਆਪਾਂ ਨੇ ਨੌਲੇਜ ਦੇ ਪਿੱਛੇ ਨਹੀਂ ਜਾਣਾ, ਨੌਲੇਜ ਗੇਨ ਬਹੁਤ ਜ਼ਿਆਦਾ ਨਹੀਂ ਕਰਨੀ, ਸਿਰਫ ਰਿਕੁਆਇਰਡ ਕੰਟੈਂਟ ਨੂੰ ਆਪਾਂ ਨੇ ਬਹੁਤ ਤਸੱਲੀ ਨਾਲ ਕਰਨਾ। ਉਹਨੂੰ ਤੁਸੀਂ ਥੋੜ੍ਹਾ ਬਹੁਤ ਕਹਿ ਸਕਦੇ ਹੋ ਵੀ ਦੋ ਵਾਰ ਕਰ ਸਕਦੇ ਹੋ, ਤਿੰਨ ਵਾਰ ਕਰ ਸਕਦੇ ਹੋ, ਬਟ ਡਾਟਾ ਜ਼ਿਆਦਾ ਨਹੀਂ ਪੜ੍ਹਨਾ, ਡਾਟਾ ਜਿਹੜਾ ਰਿਕੁਆਇਰਡ ਹੈ ਉਹਨੂੰ ਜ਼ਿਆਦਾ ਪੜ੍ਹਨਾ ਹੈ। ਠੀਕ ਹੈ ਜੀ, ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਆਉਣ ਵਾਲੇ ਟਾਈਮ, ਮਤਲਬ 2026 ਦੇ ਵਿੱਚ ਆਪਣੀ ਡ੍ਰੀਮ ਜੌਬ ਜਲਦੀ ਤੋਂ ਜਲਦੀ ਲੈ ਲਓਗੇ। ਤਾਂ Study Solution ਨਾਲ ਜੁੜੇ ਰਹੋ, ਵੀਡੀਓ ਸੁਣਦੇ ਰਹੋ, ਤਰੱਕੀ ਵੱਲ ਚੱਲਦੇ ਰਹੋ। ਓਕੇ, ਫਿਰ wish you all the best, thank you.